ਜੀ, ਰੋਜ਼ਾਨਾ ਅੱਜ ਤੱਕ business khas ਤੇ ਫਾਸਟ ਵੇ ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਵਾਰਡ ਨੰਬਰ 17 ਦੇ ਵਿੱਚ ਪਰਮ ਦਿਆਲ ਭਗਤ ਜੀ, ਜਿਹੜਾ ਲਗਾਤਾਰ ਕਾਫੀ ਲੋਕਾਂ ਦਾ ਸੇਵਾ ਕਰਦੇ ਰਹਿੰਦੇ ਨੇ, ਤੇ ਵਾਰਡ ਨੰਬਰ 17 ਤੋਂ ਉਹਨਾਂ ਦੀ ਧਰਮ ਪਤਨੀ ਜਿਹੜੇ ਕਿ ਇਲੈਕਸ਼ਨ ਲੜ ਰਹੇ ਆ ਕਾਂਗਰਸ ਪਾਰਟੀ ਵੱਲੋਂ। ਸੋ ਆਓ ਉਹਨਾਂ ਵੱਲੋਂ ਜਾਣਕਾਰੀ ਲੈਂਦੇ ਕਿ ਕਿਹੜੇ ਕਿਹੜੇ ਕੰਮ ਕਰਵਾਉਣੇ ਆ ਤੇ ਕਿਹੜੇ ਕਿਹੜੇ ਕਰਵਾ ਚੁੱਕੇ ਆ। ਸੋ ਆਓ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਸਾਰੇ ਜਿਹੜੇ ਪਰਮ ਦਿਆਲ ਭਗਤ ਜੀ, ਸਾਬਕਾ ਕੌਂਸਲਰ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੋਂ ਤੁਹਾਡਾ ਸਵਾਗਤ ਹੈ ਜੀ।
ਨਮਸਕਾਰ ਜੀ, ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਤੁਹਾਡੇ ਚੈਨਲ ਦੇ ਥਰੂ ਤੋਂ ਅਸੀਂ ਲੋਕਾਂ ਨਾਲ ਸਾਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ। ਧੰਨਵਾਦ ਤੁਹਾਡਾ ਜੀ।
ਸਰ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਜਿਸ ਤਰ੍ਹਾਂ ਇਸ ਵੇਲੇ ਇਲੈਕਸ਼ਨ ਕਾਰਪੋਰੇਸ਼ਨ ਦਾ ਚੱਲ ਰਿਹਾ, ਕਾਫੀ ਲੰਬੇ ਸਮੇਂ ਤੋਂ ਤੁਸੀਂ ਜਿੱਤ ਵੀ ਪ੍ਰਾਪਤ ਕਰਦੇ ਰਹੇ ਹੋ। ਸਰ, ਇਸ ਵੇਲੇ ਜਿਹੜੇ ਤੁਸੀਂ ਕੰਮ ਕਰਵਾਏ ਆ, ਸਰ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਸਰ, ਕਿਹੜੇ ਕਿਹੜੇ ਕੰਮ ਕਰਵਾਏ ਆਪਣੇ ਇਲਾਕਾ ਵਾਸੀਆਂ ਲਈ?
ਇਲਾਕੇ ਦੀ ਗੱਲ ਕਰੀਏ ਤਾਂ ਇਹ ਇਲੈਕਸ਼ਨ ਜਿਹੜਾ ਇਹ 5 ਸਾਲ ਦਾ ਹੁੰਦਾ।
ਜੀ।
ਲੇਕਿਨ ਸਰਕਾਰ ਦੇ 2 ਸਾਲ ਉੱਪਰ ਹੋਣ ਨਾਲ 7 ਸਾਲ ਸਾਨੂੰ ਮਿਲ ਗਿਆ।
ਜੀ।
7 ਸਾਲ ਹੋਰ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਗਿਆ। ਉਹਦੇ ਵਿੱਚ ਜਿਹੜੇ ਕੰਮ ਕਰਾਏ ਆ, ਇੱਕ ਲਾਈਟ, ਸੀਵਰੇਜ, ਉਹ ਲਾਈਟ, ਸੀਵਰੇਜ ਔਰ ਪਾਣੀ, ਇਹ ਤਾਂ ਹਰ ਕੌਂਸਲਰ ਦਾ ਦਿੰਦਾ ਹੈ।
ਜੀ।
ਲੇਕਿਨ ਅਸੀਂ ਇਹ ਤੋਂ ਅਲੱਗ ਅਲੱਗ ਹੋ ਕੇ ਜਿਹੜੇ ਕੰਮ ਕੀਤੇ ਆ, ਉਹ ਤਕਰੀਬਨ ਮੈਂ ਆਪਣੇ ਇੱਕ ਮੈਨੀਫੈਸਟੋ ਜਿਹਾ ਕੱਢਿਆ ਉਹਦੇ ਵਿੱਚ ਜਿਹੜੇ ਨਾ ਮੈਂ ਮਤਲਬ ਉਹ ਸਾਰੇ ਕੰਮਾਂ ਦੀ ਮੈਂ ਡਿਟੇਲ ਦਿੱਤੀ ਹੈ, ਜਿਹਦੇ ਵਿੱਚ ਮੇਨ ਜਿਹੜੇ ਆਪਾਂ ਕਰ ਸਕਦੇ ਹਾਂ, ਸਕੂਲ ਬਣਵਾਏ ਆਪਾਂ, ਲੜਕੀਆਂ ਸਕੂਲ ਬਣਾਇਆ, ਡਿਸਪੈਂਸਰੀ ਬਣਾਈ, ਪਾਰਕਾਂ ਬਣਾਈਆਂ, ਪਾਰਕਾਂ ਨੂੰ ਮੇਨਟੇਨ ਅਜੇ ਤੱਕ ਕਰ ਰਹੇ ਹਾਂ।
ਜੀ।
ਜਿੱਥੇ ਉੱਚੇ ਉੱਚੇ ਲੋਕਾਂ ਨੂੰ ਪਾਣੀ ਨਹੀਂ ਆ ਰਿਹਾ ਸੀ, ਉੱਚੇ ਘਰ ਨਾਲ ਸਾਡੇ ਗੜੇ ਦੇ ਉੱਤੇ, ਜਿਨ੍ਹਾਂ ਨੂੰ ਉੱਪਰਲੇ ਏਰੀਏ ਪਾਣੀ ਦੀ ਬੜੀ ਦਿੱਕਤ ਆ ਰਹੀ, ਲੰਬੇ ਸਮੇਂ ਤੋਂ ਆ ਰਹੀ ਸੀ।
ਜੀ।
ਉਹਦੇ ਵਾਸਤੇ ਆਪਾਂ ਇੱਕ ਟਿਊਬਵੈੱਲ ਨਾਲ ਲਵਾਇਆ ਵਾ, ਉਹ 2.5 ਕਰੋੜ ਦੀ ਤਕਰੀਬਨ ਮੈਂ ਆਪਣੇ ਗੜੇ ਦੇ ਵਿੱਚ ਜਿਹੜੀਆਂ ਉਹ ਮੈਂ ਸੜਕਾਂ ਬਣਾਈਆਂ। ਨਾਲ ਜਸਵੰਤ ਨਗਰ ਦੀ ਮੇਰਾ ਪੈਂਦਾ, ਉਹਦੇ ਵਿੱਚ ਮੈਂ ਕਰੀਬ ਕਰੀਬ 40 ਲੱਖ ਦੀ ਜਿਹੜੀਆਂ ਗਲੀਆਂ ਜਿਹੜੀਆਂ ਮੈਂ ਉਹ ਮਨਜ਼ੂਰ ਕਰਵਾਈਆਂ। ਸਾਡਾ ਇਹੀ ਮੇਰੇ ਹੱਥੋਂ ਨਾਲ ਨਿਕਲਦੇ ਦਫ਼ਤਰ ਦੇ ਨਾਲ ਨੂੰ ਬਹੁਤ ਤਾਰਾਂ ਨੀਵੀਆਂ ਸੀਗੀਆਂ, ਜਿਹੜੀ 7.5 ਲੱਖ ਰੁਪਇਆ ਲਵਾ ਕੇ ਮੈਂ ਸੱਤ ਖੰਭੇ ਔਰ ਨਾਲ ਸਾਰੀਆਂ ਨਵੀਆਂ ਤਾਰਾਂ ਉੱਚੀਆਂ ਕਰਵਾ ਕੇ ਔਰ ਉਸ ਤੋਂ ਬਾਅਦ ਟਰਾਂਸਫਾਰਮਰ ਲਾਇਆ, ਜਿਹੜਾ ਕਿ ਘੱਟੋ ਘੱਟ ਜਿੰਨੇ ਮੇਰੇ ਏਰੀਏ ਪੈਂਦੇ ਆ, 40 ਸਾਲ ਤੱਕ ਕਦੀ ਇਹਨਾਂ ਦੀ ਲਾਈਟ ਨੂੰ ਕੋਈ ਦਿੱਕਤ ਨਹੀਂ ਆਏਗੀ। ਔਰ ਜਿਹੜੀ ਮੇਨ ਰੋਡ ਆ, ਮੇਨ ਉਹ ਰੋਡ ਜਿਹੜੀ ਉਹ ਕਰਾਈ, ਸੜਕ ਮੁਹੱਲਾ ਪੈਂਦਾ ਸੀ, ਉੱਥੇ ਪਾਣੀ ਦੀ ਬੜੀ ਸਮੱਸਿਆ ਆਉਂਦੀ ਸੀ, ਸੀਵਰੇਜ ਦੀ, ਮੈਂ ਨਵਾਂ ਸੀਵਰੇਜ ਬਣਵਾਇਆ।
ਜੀ।
ਔਰ ਘੱਟੋ ਘੱਟ 2200 ਦੇ ਕਰੀਬ ਮੈਂ ਲੋਕਾਂ ਦੀਆਂ ਪੈਨਸ਼ਨਾਂ ਬਣਾਈਆਂ, ਜਿਹਨਾਂ ਘੱਟੋ ਘੱਟ 3.5 ਲੱਖ ਰੁਪਇਆ ਹਰ ਮਹੀਨੇ ਜਿਹੜਾ ਆਪਣਾ ਪੈਨਸ਼ਨ ਦੇ ਤੌਰ ਤੇ, ਚਾਹੇ ਉਹ ਬੁਢਾਪਾ ਹੈ, ਚਾਹੇ ਉਹ ਵਿਧਵਾ ਹੈ, ਚਾਹੇ ਉਹ ਆਸ਼ਰਿਤ ਬੱਚੇ ਹੈ ਜਾਂ ਅੰਗਹੀਣ ਹੈ, ਉਹਨਾਂ ਨੂੰ 3.5 ਲੱਖ ਹਰ ਮਹੀਨੇ ਜਿਹੜਾ ਉਹ ਆ ਰਿਹਾ ਵਾ। ਤਕਰੀਬਨ ਗੜੇ ਦੇ ਲਾਗੇ ਜਾ ਕੇ ਜਿੰਨੇ ਵੀ ਕਲੋਨੀਆਂ ਨੇ, ਉਹਨਾਂ ਦੇ ਵਿੱਚੇ ਪਾ ਕੇ ਮੈਂ 2800 ਦੇ ਕਰੀਬ ਜਿਹੜਾ ਉਹ ਨੀਲੇ ਕਾਰਡ ਬਣਵਾਏ ਆ।
ਜੀ।
ਆਯੁਸ਼ਮਾਨ ਕਾਰਡ ਬਣਾਏ, ਨੀਲੇ ਕਾਰਡ ਬਣਾਏ। ਔਰ ਜਿਹੜੀ ਯੋਜਨਾ ਚੱਲ ਰਹੀ ਹੈ ਵੀ ਆਵਾਸ ਯੋਜਨਾ, ਉਹਦੇ ਤਹਿਤ ਤਕਰੀਬਨ ਆਪਾਂ 150 ਦੇ ਲੋਕ ਨੇ ਜਿਹੜੇ ਲੋਕਾਂ ਦੇ ਨਵੇਂ ਘਰ ਬਣਵਾਏ ਆ। ਔਰ ਇਹ ਤਾਂ ਬਹੁਤ ਸਾਰੇ ਕੰਮ ਮੈਂ ਤਕਰੀਬਨ ਸਾਰੀ ਡਿਟੇਲ ਜਿਹੜੀ ਦਿੱਤੀ ਹੋਈ ਹੈ।
ਜੀ।
20 ਤੋਂ 25 ਕੰਮ ਇੱਦਾਂ ਦੇ ਨੇ ਜਿਹੜੇ ਕਿ ਰਿਲੇਟਡ ਜਿਹੜੇ ਨੇ ਕੌਂਸਲਰ ਦੇ ਨਹੀਂ ਹੈ।
ਲੇਕਿਨ ਫਿਰ ਵੀ ਅਸੀਂ ਉਹ ਕੰਮ ਜਿਹੜੇ ਨੇ ਉਹ ਕਰਵਾਏ, ਕਿਉਂਕਿ ਮੈਂ ਜੋ ਸਮਝਦਾ ਕਿ ਇੱਕ ਜਿਹੜਾ ਸਮਾਜ ਦੇ ਵਿੱਚ ਜਿਹੜਾ ਬੰਦਾ ਰਹਿੰਦਾ, ਜੋ ਸਮਾਜ ਦੇ ਵਿੱਚ ਉਹਨੂੰ ਚੀਜ਼ਾਂ ਚਾਹੀਦੀਆਂ, ਜਦੋਂ ਬੱਚਾ ਪੈਦਾ ਹੁੰਦਾ ਔਰ ਜਾਂ ਜਦੋਂ ਤੱਕ ਮਰਦਾ, ਉਹਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਪਈ ਹੈ, ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹ ਲੋਕਾਂ ਨੂੰ ਦਿੱਤੀਆਂ ਨੇ। ਔਰ ਇਸ ਲਈ ਲੋਕ ਜਿਹੜੇ ਨੇ ਮੇਰੇ ਨਾਲ ਬਿਲਕੁਲ ਖੁਸ਼ ਵੀ ਨੇ ਔਰ ਮੇਰੇ ਨਾਲ ਕਰ ਵੀ ਰਹੇ ਆ।
ਜੀ ਸਰ, ਤੁਸੀਂ ਕਾਫੀ ਗੱਲਾਂ, ਤੁਸੀਂ ਬਹੁਤ ਹੀ ਗੱਲਾਂ ਫਾਈਨਲ ਕਰ ਦਿੱਤੀਆਂ ਜਿਹੜੇ ਕਿ ਤੁਸੀਂ ਲੋਕਾਂ ਦਾ ਕੰਮ ਕਰਵਾਏ ਹੋ, ਕਾਫੀ ਜਿਹੜੇ ਕਿ ਲੋਕ ਵੀ ਤੁਹਾਡੇ ਤੋਂ ਖੁਸ਼ ਲੱਗ ਰਹੇ ਨੇ। ਤੇ ਇਸ ਵੇਲੇ ਸਰ ਇਹ ਪੁੱਛਣਾ ਚਾਹਾਂਗੇ, ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਿਹੜੇ ਕਿਹੜੇ ਸੁਧਾਰ ਕਰਨਾ ਚਾਹੋਗੇ ਸਰ?
ਦੇਖੋ, ਤਕਰੀਬਨ ਮੈਂ ਜਿਹੜੇ ਕੰਮਾਂ ਦਾ ਮੈਂ ਉਸ ਟਾਈਮ ਕਿਹਾ ਸੀ, ਉਹ ਮੈਂ ਕੰਮ ਜਿਹੜੇ ਸਾਰੇ ਤਕਰੀਬਨ ਮੈਂ ਸਾਰੇ ਕੰਮ ਕਰ ਲਏ ਆ।
ਜੀ। ਜੀ, ਜੀ।
ਜਿੱਦਾਂ ਮੈਂ ਪਹਿਲਾਂ ਤੁਹਾਨੂੰ ਕੰਮ ਦੇ ਵਿੱਚ ਮੈਂ ਦੱਸਦਾ ਕਿ ਇੱਕ ਇੱਥੇ ਭਾਈ ਜੀਵਨ ਸਿੰਘ ਕਲੋਨੀ ਪਾਈ ਹੈ, ਉਹਦੇ ਵਿੱਚ ਜਿਹੜੀਆਂ ਲੋਕ ਜਦੋਂ ਮਰਜ਼ੀ ਕਾਰਪੋਰੇਸ਼ਨ ਆਉਂਦੀ ਮਕਾਨ ਢਾਉਣ ਵਾਸਤੇ, ਉਹ ਹਰ ਘਰ ਦੇ ਵਿੱਚ, ਹਰ ਘਰ ਜਿਹੜਾ ਵਾ ਉਹਦੀ ਸਕੀਮ ਦੇ ਤਹਿਤ ਮੈਂ 27 ਲੋਕਾਂ ਦੀ ਰਜਿਸਟਰੀਆਂ ਬਣਾਈਆਂ ਸੀ, ਉਹ ਮੇਰੇ ਕਹਿ ਨਹੀਂ ਪਾਇਆ।
ਜੀ।
ਉਹ ਦੂਸਰਾ ਜਿਹੜੇ ਨਵੇਂ ਕੰਮ, ਇਹਨਾਂ ਵਿੱਚ ਕੰਮਾਂ ਦੇ ਵਿੱਚ ਮੇਰਾ ਸਿਰਫ ਇੱਕ ਕਮਿਊਨਿਟੀ ਹਾਲ ਜਿਹੜਾ ਉਹ ਮੇਰਾ ਰਹਿ ਗਿਆ, ਕਿਉਂਕਿ ਮੈਂ ਕਮਿਊਨਿਟੀ ਹਾਲ ਦੀ ਵੀ ਅਸੀਂ ਨੀਂਹ ਪੱਥਰ ਰਖਵਾ ਲਿਆ ਸੀਗਾ।
ਜੀ।
ਲੇਕਿਨ ਉਹਦੇ ਵਿੱਚ ਜਿਹੜੀ ਸਰਕਾਰ ਨਾ ਹੋਣ ਕਾਰਨ, ਸਰਕਾਰ ਜਿਹੜੀ ਆ ਉਹ ਸਾਡੀ ਮਤਲਬ ਨਾ ਆਈ, ਇਹ ਸਰਕਾਰ ਹੀ ਉਹ ਬੰਦ ਕਰਤੀ ਗਈ। ਦੂਸਰਾ ਸਕੂਲ ਪੈਂਦਾ ਪ੍ਰਾਇਮਰੀ ਸਕੂਲ, ਉਹ ਸਕੂਲ ਦੇ ਬਾਹਰ ਜਿਹੜੀ ਇਨਕਰੋਚਮੈਂਟ ਹੋਈ ਸੀਗੀ, ਉਹ ਇਨਕਰੋਚਮੈਂਟ ਮੈਂ ਕੰਮ ਖਤਮ ਕਰੂੰਗਾ, ਲੇਕਿਨ ਉਹ ਇਹਨਾਂ ਨੇ ਉੱਤੇ ਰਜਿਸਟਰੀਆਂ ਪ੍ਰੋਵਾਈਡ ਕੀਤੀਆਂ ਜਿਹੜੀਆਂ ਗਲਤ ਹੈਗੀਆਂ ਨੇ। ਇਹ ਹੁਣ ਜੇ ਦੁਬਾਰਾ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਆਪਾਂ ਜਿਹੜੀ ਉਹ ਉਹਨੂੰ ਪੁੱਟ ਅਪ ਕਰ ਲਾਂਗੇ। ਮੇਰੀਆਂ ਸਾਰੀਆਂ ਐਪਲੀਕੇਸ਼ਨਾਂ ਮੂਵ ਹੋ ਰਹੀਆਂ, ਦੁਬਾਰਾ ਵੀ ਜਲਦੀ ਕੀਤਾ ਜਾਵੇ ਵੀ ਜਿਹੜੀਆਂ ਉਹਨਾਂ ਨੇ ਰਜਿਸਟਰੀਆਂ ਦਿੱਤੀਆਂ, ਉਹ ਰਜਿਸਟਰੀਆਂ ਜਿਹੜੀ ਗਲਤ ਪਾਈਆਂ ਗਈਆਂ ਤੇ ਆਪਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੀ।
ਤੇ ਜਲਦੋਂ ਕਰ ਲਾਂਗੇ, ਮੇਰੇ ਖਿਆਲ ਨਾਲ ਦੋ ਕੁ ਰਹਿ ਗਏ ਆ। ਬਾਕੀ ਸ਼ਮਸ਼ਾਨ ਘਾਟ ਜਿਹੜੀ ਆ ਉਹ ਆਪਾਂ ਰੈਗੂਲਰ ਜਿਹੜਾ ਸਫਾਈ ਚੱਲ ਹੀ ਰਹੀ, ਹੋ ਹੀ ਰਿਹਾ ਵਾ। ਮੇਨ ਕੰਮ ਇਹੀ ਰਹਿ ਗਿਆ। ਬਾਕੀ ਵੀ ਜਿੱਦਾਂ ਦੇ ਵੀ ਹੋਰ ਵੀ ਕੰਮ ਜਿਹੜੇ ਹੋਣਗੇ, ਤਕਰੀਬਨ ਮੈਂ ਗੜੇ ਦੇ ਕੰਮ ਜਿਹੜੇ ਮੈਂ ਕਰੀਬ ਕਰਾ ਹੀ ਚੁੱਕਾ ਸਾਰੇ ਦਾ।
ਜੀ।
ਪਰ ਇਹ ਜਿਹੜਾ ਕਮਿਊਨਿਟੀ ਵਾਲਾ ਕੰਮ ਹੈ ਉਹ ਮੇਰਾ ਬਹੁਤ ਜ਼ਰੂਰੀ ਹੈ, ਉਹ ਆਪਾਂ ਕਰਵਾ ਕੇ ਦੇਣਾ ਉਹਨਾਂ ਨੂੰ। ਇੱਕ ਮੈਂ ਸਕੂਲ ਜਿਹੜਾ ਵਾ, ਸਕੂਲ ਦੇ ਵਿੱਚ ਘੱਟੋ ਘੱਟ ਜਿਹੜਾ ਨਾ ਉਹ ਮੈਂ ਨੌਨ ਮੈਡੀਕਲ ਤੇ ਮੈਡੀਕਲ ਦਾ ਮੈਂ ਕਿਹਾ ਸੀਗਾ, ਪਰ ਕਮਰਸ ਗਰੁੱਪ ਜਿਹੜਾ ਨਾ ਉਹ ਕਿਉਂਕਿ ਉਹ ਜਗ੍ਹਾ ਨਹੀਂ ਹੋਣ, ਜਗ੍ਹਾ ਘੱਟ ਹੋਣ ਕਾਰਨ ਉਹਨਾਂ ਨੂੰ ਕਮਰੇ ਥੋੜ੍ਹੇ ਘੱਟ ਸੀਗੇ ਤੇ ਉਹ ਨਹੀਂ ਹੋ ਪਾਇਆ। ਲੇਕਿਨ ਕਮਰਸ ਗਰੁੱਪ ਜਿਹੜਾ ਮੈਂ ਜ਼ਰੂਰ ਲੈ ਕੇ ਆਵਾਂਗਾ, ਤਾਂ ਕਿ ਲੋਕ ਜਿਹੜੇ ਸਾਡੇ ਗਰੀਬ ਲੋਕ ਨੇ, ਕੁੜੀਆਂ ਜਿਹੜੀਆਂ ਦੂਰ ਨਹੀਂ ਪੜ੍ਹਨ ਜਾ ਸਕਦੀਆਂ, ਉਹ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਆਪਣੇ ਲਾਗੇ ਲਾਗੇ ਜਿਹੜੇ ਨੇ ਘੱਟੋ ਘੱਟ ਕਮਰਸ ਕਰ ਲੈਣ, ਤਾਂ ਕਿ ਉਹਨਾਂ ਨੂੰ ਜਿਹੜਾ ਫਿਊਚਰ ਦੇ ਵਿੱਚ ਜਿਹੜਾ ਲੋਕਾਂ ਨਾਲ ਕੰਪੀਟੀਸ਼ਨ ਲੜਨ ਦਾ ਜਿਹੜਾ ਉਹ ਮੌਕਾ ਮਿਲ ਪਾਵੇ।
ਜੀ, thank you, thank you so much. ਸੋ ਸਾਡੇ ਨਾਲ ਮੌਜੂਦ ਨੇ ਤ੍ਰਿਪਤਾ ਭਗਤ ਜੀ, ਜਿਹੜੇ ਕਿ ਲਗਾਤਾਰ ਇਸ ਲਈ ਕੈਂਪੇਨ ਕਰ ਰਹੇ ਆ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਮ ਤੁਹਾਡੇ ਸਵਾਗਤ ਹੈ ਸਾਡੇ ਚੈਨਲ ਤੇ ਜੀ। ਮੈਮ, ਜਿਸ ਤਰ੍ਹਾਂ ਇਸ ਵਾਰੀ ਤੁਸੀਂ ਪਹਿਲੀ ਵਾਰ ਕੌਂਸਲਰ ਦਾ ਚੋਣ ਲੜ ਰਹੇ ਹੋ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਮੈਮ, ਜਿਸ ਤਰ੍ਹਾਂ ਲਗਾਤਾਰ ਜਿਹੜੇ ਕਿ ਪ੍ਰਭਦਿਆਲ ਭਗਤ ਜੀ ਕਾਫੀ ਲੰਬੇ ਸਮੇਂ ਤੋਂ ਕਾਫੀ ਲੋਕਾਂ ਨਾਲ ਵਿਚਰਦੇ ਰਹਿੰਦੇ ਰਾਜਨੀਤੀ ਦੇ ਵਿੱਚ, ਤੁਸੀਂ ਇਸ ਵੇਲੇ ਕੈਂਪੇਨ ਕਰ ਰਹੇ ਹੋ, ਲੋਕਾਂ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ, ਸਾਰਿਆਂ ਨੂੰ ਮਿਲ ਰਿਹਾ, ਸਾਰੇ ਪਿਆਰ ਮੁਹੱਬਤ ਨਾਲ ਮਿਲ ਰਹੇ ਨੇ।
ਜੀ।
ਸਾਰੇ ਠੀਕ, ਬਹੁਤ ਵਧੀਆ ਜੀ।
ਤੇ ਜੇ ਆਪਾਂ ਗੱਲ ਕਰੀਏ ਮੈਮ, ਜਿਸ ਤਰ੍ਹਾਂ ਇਸ ਵੇਲੇ ਜਿਹੜਾ ਚੋਣ ਦਾ ਮੈਦਾਨ ਦੇ ਵਿੱਚ ਤੁਸੀਂ ਉਤਰੇ ਹੋ, ਤੇ ਲੋਕਾਂ ਲਈ ਕਿਹੜੇ ਕਿਹੜੇ ਤੁਸੀਂ ਆਪਣਾ ਕੰਮ ਕਰਨਾ ਚਾਹੋਗੇ?
ਹਾਂਜੀ। ਹਾਂ, ਜੋ ਵੀ ਲੇਡੀਜ਼ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਉਹ ਦੱਸਣਗੇ, ਉਹ ਉਹਨਾਂ ਦੇ ਕਰਾਂਗੇ, ਸੁਣ ਕੇ ਹੱਲ ਕਰਾਂਗੇ ਉਹਨਾਂ ਦੇ।
ਜੀ। ਜੀ।
ਲੇਡੀਜ਼।
ਕੀ ਅਪੀਲ ਕਰਨਾ ਚਾਹੋਗੇ ਆਪਣੇ ਇਲਾਕਾ ਵਾਸੀਆਂ ਨੂੰ?
ਮੈਂ ਅਪੀਲ ਕਰਨਾ ਚਾਹਾਂਗੀ ਕਿ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਸਾਡੇ ਜੋ ਵੀ ਪੈਂਡਿੰਗ ਕੰਮ ਹੈ, ਉਹਨਾਂ ਨੂੰ ਅਸੀਂ ਪੂਰਾ ਕਰ ਸਕੀਏ। ਧੰਨਵਾਦ।
Thank you.